ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਦੋਂ ਵੀ ਕੋਈ ਇਸ ਚੈਨਲ ਤੇ ਰੋਜ਼ਗਾਰ ਸੰਬੰਧੀ ਮੈਂ ਜਾਣਕਾਰੀ ਸਾਂਝੀ ਕਰਦਾ ਤਾਂ ਬਹੁਤ ਸਾਰੇ ਫੋਨ, ਮੈਸੇਜ, ਕਮੈਂਟ ਆਉਂਦੇ ਨੇ ਮੁੰਡੇ ਕੁੜੀਆਂ ਸਾਬਕਾ ਫੌਜੀਆਂ ਦੇ ਕਿ ਤੁਸੀਂ ਸਾਡੇ ਜ਼ਿਲ੍ਹੇ ਬਾਰੇ ਨਹੀਂ ਦੱਸਦੇ। ਸੋ ਵੀਰੋ, ਜਿਵੇਂ ਜਿਵੇਂ ਮੇਰੇ ਕੋਲ ਜਾਣਕਾਰੀ ਆਉਂਦੀ ਹੈ, ਕੋਈ ਵੀਰ ਭੇਜਦੇ ਨੇ ਤੇ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ। ਸੋ ਅੱਜ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਸੰਬੰਧ ਵਿੱਚ ਜਿਹੜੇ ਵੀ ਉੱਥੋਂ ਦੇ ਨੇੜੇ ਦੇ ਜ਼ਿਲ੍ਹੇ ਪੈਂਦੇ ਨੇ, ਪਿੰਡ ਕਸਬੇ ਪੈਂਦੇ ਨੇ, ਉਹਨਾਂ ਲਈ ਬਹੁਤ ਜ਼ਰੂਰੀ ਜਾਣਕਾਰੀ ਹੈ। ਵਿਸ਼ਾਲ ਰੋਜ਼ਗਾਰ ਮੇਲਾ ਜਿਹੜਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਲੱਗ ਰਿਹਾ, ਜਿਹਦੇ ਵਿੱਚ ਸੈਂਕੜੇ ਪੋਸਟਾਂ ਨੇ ਤੇ ਸੈਲਰੀ ਉਹਦੇ ਵਿੱਚ ਵਧੀਆ। ਤੁਸੀਂ ਸਾਰੀ ਜਾਣਕਾਰੀ ਸੁਣਿਓ। ਜਿਹੜੇ ਵੀ ਨੌਕਰੀ ਕਰਨ ਦੇ ਚਾਹਵਾਨ ਮੁੰਡੇ ਕੁੜੀਆਂ ਨੇ, ਸਾਬਕਾ ਫੌਜੀ ਵੀਰ ਨੇ, ਉਹ ਉਸ ਰੋਜ਼ਗਾਰ ਮੇਲੇ ਵਿੱਚ ਪਹੁੰਚ ਕੇ ਆਪਣੀ ਇੰਟਰਵਿਊ ਦੇ ਕੇ ਜਿਹੜੀ ਹੈ ਯੋਗਤਾ ਦੇ ਹਿਸਾਬ ਨਾਲ ਨੌਕਰੀ ਪ੍ਰਾਪਤ ਕਰ ਸਕਦੇ ਨੇ। ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਵੱਧ ਤੋਂ ਵੱਧ ਤੁਸੀਂ ਜਿਹੜੇ ਇਸ ਇਲਾਕੇ ਦੇ ਨੌਜਵਾਨ ਮੁੰਡੇ ਕੁੜੀਆਂ, ਸਾਬਕਾ ਫੌਜੀ ਵੀਰ ਨੇ, ਉਹਨਾਂ ਤੱਕ ਇਹ ਜਾਣਕਾਰੀ ਸਾਂਝੀ ਕਰ ਦਿਓ। ਸੋ ਇਹ ਰੋਜ਼ਗਾਰ ਮੇਲਾ ਜਿਹੜਾ ਲੱਗ ਰਿਹਾ ਜੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਨੂੰ, ਟਾਈਮਿੰਗ ਇਹਦੀ ਹੈਗੀ ਆ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਤਾਜ ਪੈਲਸ ਨੇੜੇ ਬੱਸ ਸਟੈਂਡ, ਸ਼੍ਰੀ ਮੁਕਤਸਰ ਸਾਹਿਬ ਇਹ ਰੋਜ਼ਗਾਰ ਮੇਲਾ ਲੱਗਣਾ, ਜਿਹਦੇ ਵਿੱਚ ਭਾਗ ਲੈਣ ਵਾਲੀਆਂ ਕੰਪਨੀਆਂ ਤੇ ਕਿਹੜੀਆਂ ਪੋਸਟਾਂ, ਕਿੰਨੀ ਪੋਸਟਾਂ ਦੀ ਗਿਣਤੀ ਰਹੇਗੀ, ਕੀ ਯੋਗਤਾ ਰੱਖੀ ਗਈ ਹੈ, ਉਹ ਮੈਂ ਤੁਹਾਡੇ ਨਾਲ ਸਾਰੀ ਜਿਹੜੀ ਸਾਂਝੀ ਕਰਦਾ। ਇਹਦੇ ਵਿੱਚ ਉਮਰ ਹੱਦ ਕਿੰਨੀ ਹੈ ਤੇ ਕਿਹੜੀ ਪੋਸਟ ਦੇ ਵਿੱਚ ਮੁੰਡੇ ਕੁੜੀਆਂ ਜਿਹੜੇ ਅਪਲਾਈ ਦੋਨੋਂ ਕਰ ਸਕਦੇ ਨੇ, ਕਿਹੜੇ ਵਿੱਚ ਇਕੱਲੇ ਅਪਲਾਈ ਕਰ ਸਕਦੇ ਨੇ। ਸਭ ਤੋਂ ਪਹਿਲੀ ਜਾਣਕਾਰੀ ਹੈਗੀ ਹੈ, H D F C bank ਦੇ ਵਿੱਚ ਸੌ ਪੋਸਟਾਂ ਨੇ ਅਸਿਸਟੈਂਟ ਮੈਨੇਜਰ ਦੀਆਂ, ਜਿਹਦੇ ਵਿੱਚ ਗ੍ਰੈਜੂਏਸ਼ਨ ਯੋਗਤਾ ਮੰਗੀ ਗਈ ਹੈ। ਸੈਲਰੀ ਜਿਹੜੀ ਹੈ ਪੈਂਤੀ ਹਜ਼ਾਰ ਤੋਂ ਸਟਾਰਟ ਹੋ ਜਾਏਗੀ ਤੇ ਉਹਦੇ ਵਿੱਚ ਮੇਲ ਫੀਮੇਲ ਦੋਨੇ ਇੰਟਰਵਿਊ ਦੇ ਸਕਦੇ ਨੇ। ਉਮਰ ਹੱਦ ਹੈ ਅਠਾਰਾਂ ਤੋਂ ਤੀਹ ਸਾਲ ਹੈ। ਦੂਸਰੀ ਕੰਪਨੀ ਜਿਹਦੇ ਵੱਲੋਂ ਇੰਟਰਵਿਊ ਲਈ ਜਾਣੀ ਹੈ, ਜੀਨੀਅਸ ਐਚਆਰ ਟੈਕਨੀਕਲ ਕੰਪਨੀ ਹੈ। ਇਹਦੇ ਵਿੱਚ branch relation manager, customer support, cashier, customer representative ਅਤੇ ਪਿੱਕਰ ਪੈਕਰ ਦੀਆਂ ਪੋਸਟਾਂ ਨੇ। ਇਹਦੇ ਵਿੱਚ ਸੱਤਰ ਪੋਸਟਾਂ ਨੇ ਟੋਟਲ। ਬਾਰ੍ਹਵੀਂ ਜਾਂ ਯੋਗਤਾ ਗ੍ਰੈਜੂਏਸ਼ਨ ਹੋਵੇ, ਪੰਦਰਾਂ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਸੈਲਰੀ ਹੈ। ਮੁੰਡੇ ਕੁੜੀਆਂ ਦੋਨੋਂ ਇੰਟਰਵਿਊ ਦੇ ਸਕਦੇ ਨੇ। ਉਮਰ ਹੱਦ ਅਠਾਰਾਂ ਤੋਂ ਤੀਹ ਸਾਲ ਹੈ। ਫਲਿੱਪਕਾਰਟ ਦੇ ਵਿੱਚ ਡਿਲੀਵਰੀ ਬੁਆਏ ਦੀਆਂ ਪੋਸਟਾਂ ਨੇ ਤੀਹ, ਬਾਰ੍ਹਵੀਂ ਪਾਸ ਯੋਗਤਾ ਰੱਖੀ ਗਈ ਹੈ, ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਤਨਖਾਹ ਰਹੇਗੀ ਤੇ ਮੇਲ ਫੀਮੇਲ ਦੋਨੋਂ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ। ਉਮਰ ਹੱਦ ਅਠਾਰਾਂ ਤੋਂ ਤੀਹ ਸਾਲ ਹੈ। ਅੱਗੇ L and T finance service company ਹੈ। ਫੀਲਡ ਅਫਸਰ ਦੀਆਂ ਪੋਸਟਾਂ ਨੇ ਲੋਨ ਡਿਪਾਰਟਮੈਂਟ ਦੇ ਵਿੱਚ, ਵੀਹ ਪੋਸਟਾਂ ਨੇ। ਗ੍ਰੈਜੂਏਸ਼ਨ ਯੋਗਤਾ ਹੋਣੀ ਚਾਹੀਦੀ ਹੈ। ਉੱਨੀ ਹਜ਼ਾਰ ਪੰਜ ਸੌ ਤੋਂ ਸੈਲਰੀ ਸਟਾਰਟ ਹੋਏਗੀ ਤੇ ਇਹਦੇ ਤੋਂ ਇਲਾਵਾ ਤੁਹਾਡੇ ਇਨਸੈਂਟਿਵ ਜਿਹੜੇ ਤੁਹਾਨੂੰ ਮਿਲਣਗੇ। ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਉਮਰ ਹੱਦ ਅਠਾਰਾਂ ਤੋਂ ਤੀਹ ਸਾਲ ਹੈ। ਪੁਖਰਾਜ ਹੈਲਥ ਕੇਅਰ ਪ੍ਰਾਈਵੇਟ ਲਿਮਟਿਡ ਦੇ ਵਿੱਚ ਨੇ ਪੋਸਟਾਂ। ਵੈਲਨੈਸ ਐਡਵਾਈਜ਼ਰ ਦੀਆਂ ਸੌ ਪੋਸਟਾਂ ਨੇ। ਦਸਵੀਂ ਪਾਸ ਯੋਗਤਾ ਹੈ, ਬਾਰਾਂ ਹਜ਼ਾਰ ਸੈਲਰੀ ਹੈ ਤੇ ਇਹਦੇ ਵਿੱਚ ਸਿਰਫ ਲੜਕੀਆਂ ਜਿਹੜੀਆਂ ਉਹ ਇੰਟਰਵਿਊ ਦੇ ਸਕਦੀਆਂ ਨੇ। ਅਠਾਰਾਂ ਤੋਂ ਤੀਹ ਸਾਲ ਉਮਰ ਹੋਣੀ ਚਾਹੀਦੀ ਹੈ। ਸੁਵੰਤਰਾ ਮਾਈਕਰੋਫਿਨ ਪ੍ਰਾਈਵੇਟ ਲਿਮਟਿਡ ਦੇ ਵਿੱਚ ਫੀਲਡ ਅਫਸਰ ਦੀਆਂ ਪੋਸਟਾਂ ਨੇ।
ਵੀਹ, ਦਸਵੀਂ, ਬਾਰ੍ਹਵੀਂ ਜਾਂ ਆਈਟੀਆਈ ਹੋਵੇ, ਬਾਰਾਂ ਹਜ਼ਾਰ ਰੁਪਏ ਤਨਖਾਹ ਰਹੇਗੀ ਤੇ ਮੇਲ ਫੀਮੇਲ ਦੋਨੋਂ ਅਪਲਾਈ ਕਰ ਸਕਦੇ ਨੇ। ਉਮਰ ਹੱਦ ਅਠਾਰਾਂ ਤੋਂ ਤੀਹ ਸਾਲ ਹੈ। Okay life care private limited ਦੇ ਵਿੱਚ ਨੇ ਮਾਰਕੀਟਿੰਗ ਮੈਨੇਜਰ ਦੀਆਂ ਪੋਸਟਾਂ ਨੇ ਪੰਜਾਹ, ਬਾਰ੍ਹਵੀਂ ਪਾਸ ਯੋਗਤਾ ਹੈ, ਦਸ ਹਜ਼ਾਰ ਸੈਲਰੀ ਰਹੇਗੀ। ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਅਠਾਰਾਂ ਤੋਂ ਤੀਹ ਸਾਲ ਜਿਹੜੀ ਹੈ ਇਹਦੇ ਵਿੱਚ ਉਮਰ ਰਹੇਗੀ। ਸਵਿਗੀ ਕੰਪਨੀ ਦੇ ਵਿੱਚ ਹੈ, ਡਿਲੀਵਰੀ ਬੁਆਏ ਦੀਆਂ ਪੋਸਟਾਂ ਨੇ ਪੰਜਾਹ, ਬਾਰ੍ਹਵੀਂ ਪਾਸ ਯੋਗਤਾ ਰੱਖੀ ਗਈ ਹੈ, ਤੀਹ ਹਜ਼ਾਰ ਤੋਂ ਚਾਲੀ ਹਜ਼ਾਰ ਜਿਹੜੀ ਤੁਹਾਡੀ ਤਨਖਾਹ ਰਹੇਗੀ। ਮੁੰਡੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਉਮਰ ਹੱਦ ਅਠਾਰਾਂ ਤੋਂ ਚਾਲੀ ਸਾਲ ਇਹਦੇ ਵਿੱਚ ਜਿਹੜੀ ਹੈ ਉਹ ਰੱਖੀ ਗਈ ਹੈ। A B C motor ਜਿਹੜੀ ਮਹਿੰਦਰਾ ਕੰਪਨੀ ਹੈ, ਉਹਦੇ ਵਿੱਚ manager, sales executive, advisor, supervisor, sweeper, washing boy, service technician ਦੀਆਂ ਪੋਸਟਾਂ ਨੇ ਇੱਕ ਸੌ ਇੱਕ, ਬਾਰ੍ਹਵੀਂ ਪਾਸ ਜਾਂ ਗ੍ਰੈਜੂਏਸ਼ਨ ਯੋਗਤਾ ਹੋਵੇ, ਤਨਖਾਹ ਦਸ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਤੱਕ ਹੈ ਤੇ ਉਮਰ ਹੱਦ ਅਠਾਰਾਂ ਤੋਂ ਚਾਲੀ ਸਾਲ ਹੈ। ਮੇਲ ਫੀਮੇਲ ਦੋਨੋਂ ਅਪਲਾਈ ਕਰ ਸਕਦੇ ਨੇ। ਅਤੇ ਗਲੋਬਲ ਫਾਈਨਾਂਸ ਕੰਪਨੀ ਦੇ ਵਿੱਚ ਕਲੈਕਸ਼ਨ ਐਗਜ਼ੀਕਿਊਟਿਵ ਦੀਆਂ ਪੋਸਟਾਂ ਨੇ ਦਸ, ਬਾਰ੍ਹਵੀਂ ਪਾਸ ਯੋਗਤਾ ਹੈ, ਦਸ ਹਜ਼ਾਰ ਤੋਂ ਬਾਰਾਂ ਹਜ਼ਾਰ ਸੈਲਰੀ ਰਹੇਗੀ ਤੇ ਮੇਲ ਫੀਮੇਲ ਦੋਨੋਂ ਅਪਲਾਈ ਕਰ ਸਕਦੇ ਨੇ। ਅਠਾਰਾਂ ਤੋਂ ਲੈ ਕੇ ਚਾਲੀ ਸਾਲ ਦੀ ਉਮਰ ਵਾਲੇ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ। ਅਤੇ L I C company ਦੇ ਵਿੱਚ ਏਜੰਟ ਦੀਆਂ ਪੋਸਟਾਂ ਨੇ ਸੌ, ਦਸਵੀਂ ਤੇ ਬਾਰ੍ਹਵੀਂ ਯੋਗਤਾ ਹੋ ਸਕਦੀ ਹੈ। ਇਹਦੇ ਵਿੱਚ ਸਿਰਫ ਤੁਹਾਨੂੰ ਮਾਣ ਭੱਤਾ ਮਿਲੇਗਾ ਸੱਤ ਹਜ਼ਾਰ ਰੁਪਏ, ਬਾਕੀ ਤੁਹਾਡੇ ਕੰਮ ਦਾ ਇਨਸੈਂਟਿਵ ਤੁਹਾਨੂੰ ਮਿਲੇਗਾ। ਮੇਲ ਫੀਮੇਲ ਦੋਨੋਂ ਅਪਲਾਈ ਕਰ ਸਕਦੇ ਨੇ। ਉਮਰ ਹੱਦ ਅਠਾਰਾਂ ਤੋਂ ਤੀਹ ਸਾਲ ਹੈ। ਸੋ ਇਹ ਯਾਦ ਰੱਖਿਓ, ਉੱਨੀ ਦਸੰਬਰ ਦੋ ਹਜ਼ਾਰ ਪੱਚੀ, ਸਮਾਂ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਆਪਣੇ ਸਾਰੇ ਅਸਲੀ ਓਰੀਜਨਲ ਡਾਕੂਮੈਂਟ ਨਾਲ ਲੈ ਕੇ ਜਾਇਓ, ਜੋ ਵੀ ਤੁਹਾਡੇ ਯੋਗਤਾ ਦੇ, ਤੁਹਾਡੀ ਬੈਂਕ ਅਕਾਊਂਟ ਦੀ ਕਾਪੀ, ਆਪਣੀਆਂ ਪਾਸਪੋਰਟ ਸਾਈਜ਼ ਫੋਟੋਆਂ, ਆਧਾਰ, ਪੈਨ ਕਾਰਡ ਔਰ ਤੁਹਾਡੇ ਕੋਲ ਤੁਹਾਡਾ ਰਿਜ਼ਿਊਮ ਬਣਿਆ ਹੋਣਾ ਜਾਂ ਤੁਹਾਡਾ ਐਕਸਪੀਰੀਅੰਸ ਹੈ, ਉਹਦਾ ਵੀ ਜੋ ਤੁਹਾਡੇ ਕੋਲ ਪ੍ਰੂਫ ਹੈਗਾ ਉਹ ਵੀ ਨਾਲ ਲੈ ਜਿਓ। ਤੇ ਜੇਕਰ ਤੁਸੀਂ ਇਸ ਕੈਂਪ ਬਾਰੇ ਵਧੇਰੇ ਜਾਣਕਾਰੀ ਹੋਰ ਲੈਣਾ ਚਾਹੁੰਦੇ ਹੋ ਤਾਂ ਆਹ ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਅੱਠ ਸੌ ਪਚਾਸੀ ਬਾਹਠ ਤਿੰਨ ਸਤਾਰਾਂ, ਜ਼ੀਰੋ ਸੋਲਾਂ ਤੇਤੀ ਛੱਬੀ ਤਿੰਨ ਸੌ ਸਤਾਰਾਂ, ਅਠਾਨਵੇਂ ਸੱਤ ਸਤਾਈ ਪੰਤਾਲੀ ਇੱਕ ਸੌ ਸਤਾਸੀ ਅਤੇ ਸਤਾਨਵੇਂ ਦੋ ਬਾਨਵੇਂ ਇੱਕ ਸੌ ਨੌ ਪਝੱਤਰ। ਇਹਨਾਂ ਚੋਂ ਕਿਸੇ ਵੀ ਨੰਬਰ ਤੇ ਸੰਪਰਕ ਕਰਕੇ ਤੁਸੀਂ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਮੁਕਤਸਰ ਸਾਹਿਬ ਤੋਂ, ਸ਼੍ਰੀ ਮੁਕਤਸਰ ਸਾਹਿਬ ਤੋਂ ਜਾਣਕਾਰੀ ਇਸ ਕੈਂਪ ਦੇ ਸੰਬੰਧ ਵਿੱਚ ਲੈ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਕਿਸੇ ਜ਼ਰੂਰਤਮੰਦ ਵੀਰ ਭੈਣ ਨੂੰ ਨੌਕਰੀ ਮਿਲ ਜਾਏਗੀ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।